ਇਹ ਚੀਜ਼ਾਂ ਤਾਂ ਖਾਸ ਹੈ ਇਹਨਾਂ ਕੰਟਰੀਆਂ 'ਚ ਕਿ ਤਾਂ ਮਿਲਾਵਟ ਨਹੀਂ ਹੁੰਦੀ ਔਰ ਦੂਜੀ ਗੱਲ ਸਾਫ ਸਫਾਈ ਬਹੁਤ ਹੈ, ਹਾਈਜੀਨ ਬਹੁਤ ਹੈ।
ਨਾ।
ਲਾ ਕੇ ਫਰੂਟ ਤਿਆਰ ਕਰਦੇ, ਇੱਥੇ ਕਰਦੇ ਆ?
ਨਹੀਂ, ਜਿੱਥੇ ਤਾਂ ਮੈਨੂੰ ਪਤਾ ਨਹੀਂ, ਸ਼ਾਇਦ ਕਰਦੇ ਵੀ ਹੋਗੇ, ਪਰ ਜਿਹੜੇ ਬਾਹਰੋਂ ਮੁਲਕਾਂ ਤੋਂ ਆਉਂਦੇ, ਪਰ ਸਾਡੀ ਆਮ ਸਬਜ਼ੀ ਤਾਂ ਇੱਥੇ ਆਪ ਹੀ ਹੁੰਦੀ ਆ।
ਨਹੀਂ ਕਰਦੇ। ਸਬਜ਼ੀ ਮੰਡੀ ਤੁਹਾਨੂੰ ਦਿਖਾ ਰਹੇ ਆ ਤੇ ਬਿਲਕੁਲ ਨਾਲ ਦੀ ਨਾਲ ਆ ਇੱਧਰ ਪਾਰਕ ਹੈ, ਕਿੰਨੀ ਸਾਫ ਸੁਥਰੀ ਪਾਰਕ ਹੈ। ਇਹ ਕਿੰਨੇ ਮੀਲ ਦੀ ਆ?
ਆਹ ਘੱਟੋ ਘੱਟ ਆ ਰੋਡ ਸੜਕ ਦੋ ਮੀਲ ਆ।
ਤੁਹਾਡਾ ਕੋਈ ਡੌਗ ਤੁਸੀਂ ਰੱਖਿਆ, ਉਹ ਗੰਦ ਪਾਉਂਦਾ ਤਾਂ ਵੀ ਚੱਕ ਕੇ ਤੁਹਾਨੂੰ ਡਸਟਬਿਨ 'ਚ ਪਾਉਣਾ ਪੈਣਾ।
ਹਾਂ।
ਡਸਟਬਿਨ 'ਚ ਪਾਉਂਦੇ ਕਿਤੇ ਹੋਰ?
ਨਹੀਂ, ਡਸਟਬਿਨ ਕੁੱਤੇ ਲਈ ਬਣਾਇਆ, ਡਸਟਬਿਨ ਬੱਕਰੇ।
ਅੱਛਾ, ਕੁੱਤਿਆਂ ਲਈ ਵੱਖਰੇ ਡਸਟਬਿਨ ਬਣਾਏ ਹੋਏ ਆ ਵੀ ਉਹ 'ਚ ਤੁਸੀਂ ਉਹਨਾਂ ਦੇ ਜਿਹੜਾ ਵੇਸਟ ਹੈ ਉਹ ਸਿੱਟ ਸਕਦੇ ਆ।
ਹਾਂਜੀ ਹਾਂਜੀ, ਇਹ ਤਾਂ ਹਜ਼ਾਰ ਪਾਉਂਡ ਫਾਈਨ ਹੈ, ਤਾਂ ਦੇਖ ਲਓ ਲੱਖ ਇੱਕ ਲੱਖ ਬਣ ਜਾਂਦਾ।
ਅੱਛਾ, ਟੈਨਿਸ ਕੋਰਟ
ਹਾਂ, ਉਹ ਪਿਛਲੇ ਪਾਸੇ ਬਾਸਕਟਬਾਲ ਕੋਰਟ।
ਆਣਾ ਤਾਂ ਫ੍ਰੀ ਖੇਲ ਸਕਦੇ ਆ, ਐਕਸਟਰਾ ਚਾਰजेस ਕੋਈ ਨਹੀਂ।
ਫ੍ਰੀ ਖੇਡ ਸਕਦੇ, ਕੋਈ ਪੈਸਾ ਨਹੀਂ।
ਤੇ ਆ ਇੱਥੋਂ ਤੁਸੀਂ ਰੈਂਟ, ਜੀ ਜੀ, ਇੱਥੋਂ ਤੁਸੀਂ ਸਮਾਨ ਖੇਡ ਦਾ ਰੈਂਟ ਵੀ ਤੇ ਵੀ ਲੈ ਸਕਦੇ ਆ ਤੇ ਨਾਲ ਦੀ ਨਾਲ ਜਿਹਨੇ ਸ਼ਾਵਰ ਲੈਣਾ ਸ਼ਾਵਰ ਲੈ ਸਕਦਾ।
ਉਹ ਛੱਡਾ ਬਣੀਆਂ ਪਿੱਛੇ ਜਿਹੀਆਂ।
ਇਸੇ ਕਰਕੇ ਨਾ ਕੰਟਰੀਆਂ 'ਚ ਜਿਹੜੇ ਪਲੇਅਰ ਆ ਉਹ ਵਧੀਆ ਪਰਫਾਰਮੈਂਸ ਦੇ ਪਾਉਂਦੇ, ਕਿਉਂਕਿ ਪ੍ਰੈਕਟਿਸ ਕਰਨ ਲਈ ਉਹਨਾਂ ਕੋਲ ਜਗ੍ਹਾ ਹੈ, ਉਹਨਾਂ ਕੋਲ ਗਰਾਊਂਡ ਹੈ। ਇੱਥੇ ਉਹ ਜਿਹੜੀ ਗਾਰਡਨ ਤੁਹਾਨੂੰ ਦਿਖਾ ਰਹੇ ਆ, ਕੋਈ ਸਪੈਸ਼ਲ ਗਾਰਡਨ ਨਹੀਂ ਆ, ਇਹ ਇਹਨਾਂ ਦੀ ਲੋਕੈਲਿਟੀ ਦੇ ਵਿੱਚ ਬਣੀ ਹੋਈ ਹੈ ਵੁਲਵਰਹੈਂਪਟਨ ਦੇ ਅੰਦਰ। ਇਹ ਨਹੀਂ ਆ ਕਿ ਇਹਨੂੰ ਸਪੈਸ਼ਲ ਤਿਆਰ ਕੀਤਾ, ਆਮ ਲੋਕਾਂ ਦੀ ਸੇਵਾ ਲਈ ਇਹ ਜਿਹੜੀ ਆ ਉਪਲਬਧ ਕਰਵਾਈ ਗਈ ਹੈ। ਆਹ ਪਿੱਛੇ ਦੇਖੋ ਕਿ ਦਰਖਤ ਖੋਖਲਾ ਹੋ ਗਿਆ ਸੀ ਔਰ ਇਹਨੂੰ ਇੱਥੇ ਇਸ ਤਰੀਕੇ ਵਰਤਿਆ ਗਿਆ ਕਿ ਲੋਕੀ ਬਹਿ ਕੇ ਖਾ ਪੀ ਸਕਣ ਜਾਂ ਇਹਦੇ ਵਰਤੋਂ 'ਚ ਲਿਆ ਸਕਣ। ਇਹ ਨਹੀਂ ਕਿ ਇੱਥੇ ਦਰਖਤ ਕੱਟਿਆ, ਜਿਵੇਂ ਆਪਣੇ ਸਰਕਾਰੀ ਸਕੂਲਾਂ 'ਚ ਦਰਖਤ ਕੱਟ ਲੈਂਦੇ ਆ, ਰਾਤੋਂ ਰਾਤ ਗਾਇਬ ਕਰਕੇ ਉਹਨੂੰ ਵੇਚ ਲੈਂਦੇ।
ਅੱਜ ਦਾ ਸੜਕਾਂ ਬਣੀਆਂ ਗ- ਭਾਵੇਂ ਇੱਥੇ ਇੰਡੀਆ ਦੀਆਂ ਘਮਾਉਣੇ ਟਰੈਕਟਰ ਕੋ, ਇੱਥੇ ਗੱਡੀ ਨਹੀਂ ਅੰਦਰ ਜਾ ਸਕਦੀ ਕੋਈ ਕੋਈ।
ਹੂੰ ਹੂੰ ਇਹਨਾਂ ਦੀ ਗੱਲ ਸਮਝੀਏ ਕਿ ਸੜਕ ਪ੍ਰੋਪਰ ਬਣੀ ਆ ਲੇਕਿਨ ਗੱਡੀ ਅਲਾਊਡ ਨਹੀਂ ਆ।
ਆਹ
ਸਾਡੇ ਤਾਂ ਉੱਥੇ ਮੇਲਿਆਂ 'ਚ ਜਿਹੜੇ ਟਰੈਕ ਆ ਉਹ ਸਾਰੇ ਪੱਟ ਦਿੰਦੇ ਆ।
ਆਹ ਸਾਈਕਲ ਸ਼ੁਕਲ ਵਾਲੇ ਆ ਬਸ।
ਸਾਈਕਲਾਂ ਲਈ ਆ,
ਸਾਈਕਲ ਹੈ ਉਹਦੇ।
ਬਿੱਲੀਆਂ ਜਿੱਡੀਆਂ ਹੀ ਆ ਨਾ ਇਹ।
ਹੂੰ।
ਖਾਂਦੀਆਂ ਕੀ ਆ?
ਇਹ ਪੀਨਟ ਹੁੰਦੇ, ਇੱਕ ਹੁਣ ਡਿੱਗਦੇ ਹੁੰਦੇ, ਇਹਨਾਂ ਨੇ ਹੁਣ ਲਕੋਏ ਹੁੰਦੇ ਸਾ ਸਾ ਹੁਣ ਜਦ ਸਿਆਲ ਹੋਵੇ ਤੇ ਕਿੰਨੇ ਹੋਣੇ ਆ, ਇਹਨਾਂ ਨੇ ਲੁਕੋ ਦੇਣੇ ਆ ਸਿਆਲ ਨੂੰ।
ਹੂੰ ਹੂੰ
ਇਹਨਾਂ ਨੇ ਉਹੀ ਜਿਹੜੇ ਲੱਭ ਕੇ ਕ- ਲੁਕੋਏ ਨੇ ਹੋਏ, ਉਹ ਇੱਕ ਸੌ ਦੋ ਸੌ ਜਿੰਨਾ ਸਿਆਲ ਆਪਾਂ ਉਹਨਾਂ ਨਾਲ ਉਹਦੇ ਨਾਲ ਕੱਢ ਲੈਣਾ।
ਆ ਘੁੰਮਦੇ ਘੁੰਮਦੇ ਸਾਥੀਓ ਪੀਟਰ ਭਾਜੀ ਸਾਨੂੰ ਲੈ ਕੇ ਆਏ ਆ। ਕਿੱਥੇ ਲੈ ਕੇ ਆਏ ਆ?
ਆ ਹੈਗੀ ਵੁਲਵਰਹੈਂਪਟਨ ਦੀ ਸਬਜ਼ੀ ਮੰਡੀ, ਜਿਹਨਾਂ ਕੋ ਗਾਰਾ ਕਿਤੇ ਕਿਤੇ ਪੱਤਾ ਨਹੀਂ ਨਾ, ਕਿਤੇ ਗਾਜਰ ਗੁੱਜਰ ਕੁਛ ਵੀ ਡਿੱਗਿਆ ਤੇ ਨਾ ਸਫਾਈ ਪੂਰੀ।
ਸਬਜ਼ੀ ਮੰਡੀ। ਦਿਖਾ ਇੱਕ ਇੱਕ ਮਿੰਟ ਦਿਖਾ ਦੇਵਾਂ। ਤੇ ਆ ਸਾਥੀਓ ਸਬਜ਼ੀ ਮੰਡੀ ਹੈ, ਪਰ ਪੀਟੇ ਭਾਜੀ ਇਹ ਤਾਂ ਹੁਣ ਇਸ ਟਾਈਮ ਸ਼ਟਰ ਲੱਗੇ ਹੋਇਆ ਤਾਂ ਹੀ ਸਫਾਈ ਆ।
ਦਸ ਵਜੇ ਤੱਕ ਸਵੇਰ ਨੂੰ ਏਦਾਂ ਹੀ ਰਹਿੰਦੇ ਸਫਾਈ, ਅੰਦਰ ਐਨ ਸਫਾਈ ਹੁੰਦੀ ਹੈ।
ਨਹੀਂ ਇਹ ਫਿਰ ਬਾਹਰ ਆ ਕੇ ਦੁਕਾਨ ਲਾਉਂਦਾ ਕੋਈ ਕਿ ਨਹੀਂ ਲਾਉਂਦਾ?
ਦੁਕਾਨ ਨਹੀਂ ਇੱਥੋਂ ਬ- ਵੱਡੇ ਦ- ਦੁਕਾਨਾਂ ਵਾਲੇ ਸ- ਸਬਜ਼ੀਆਂ ਸਬਜ਼ੀਆਂ ਤਾਂ ਬਾਕਸਸ ਹੁੰਦੀਆਂ, ਉਹਨਾਂ ਲੈ ਜਾਣੀਆਂ ਬਸ।
ਇੱਥ ਇੱਥੋਂ ਮਤਲਬ ਹੋਲਸੇਲ ਜਾਂਦੀਆਂ?
ਹੋਲਸੇਲ ਆ, ਹੋਲਸੇਲ ਆ ਇਹ ਹੋਲ ਸਬਜ਼ੀ ਦੀ।
ਹੋਲ ਇਹ ਹੋਲ ਹੋਲਸੇਲ ਮਾਰਕੀਟ ਤੇ ਅਸੀਂ ਖੜੇ ਆ, ਸਬਜ਼ੀ ਇਹਦੀ ਮਾਰਕੀਟ ਹੈ। ਔਰ ਦੇਖੋ ਕਹਿੰਦੇ ਬਿਲਕੁਲ ਵੀ ਕੋਈ ਤੁਹਾਨੂੰ, ਮੈਂ ਵੀ ਮੌਕੇ ਤੇ ਹੀ ਮੌਜੂਦ ਹਾਂ, ਇੱਥੇ ਕਿਤੇ ਕੋਈ ਗੰਦਗੀ ਨਜ਼ਰ ਨਹੀਂ ਆ ਰਹੀ। ਤਾਂ ਇਹ ਚੀਜ਼ਾਂ ਤਾਂ ਖਾਸ ਹੈ ਇਹਨਾਂ ਕੰਟਰੀਆਂ 'ਚ ਕਿ ਤਾਂ ਮਿਲਾਵਟ ਨਹੀਂ ਹੁੰਦੀ ਔਰ ਦੂਜੀ ਗੱਲ, ਸਾਫ ਸਫਾਈ ਬਹੁਤ ਹੈ, ਹਾਈਜੀਨ ਬਹੁਤ ਆ, ਇਸ ਕਰਕੇ ਬਿਮਾਰੀਆਂ ਵੀ ਇੱਥੇ ਘੱਟ ਆ, ਹਨਾ?
ਨਾ। ਬਿਲਕੁਲ ਜੀ, ਬਿਲਕੁਲ।
ਸਾਡੇ ਬਿਮਾਰੀਆਂ ਜ਼ਿਆਦਾ ਕਿਆ ਆ, ਕਿਉਂ ਹੁੰਦੀਆਂ? ਕਿਉਂਕਿ ਚਾਹੇ ਹੋਲਸੇਲ ਮਾਰਕੀਟ ਚਲੇ ਜਾਓ ਸਬਜ਼ੀਆਂ ਦੀ, ਚਾਹੇ ਕਿਸੇ ਹੋਰ ਮਾਰਕੀਟ ਚਲੇ ਜਾਓ, ਬੰਦਿਆਂ ਨਾਲੋਂ ਜ਼ਿਆਦਾ ਤਾਂ ਮੱਖੀਆਂ ਮੱਛਰ ਹੁੰਦੇ ਆ ਤੇ
ਉਹੀ ਫਿਰ ਉੱਤੇ ਡਾਈਆਂ ਪਾਈਆਂ ਹੁੰਦੀਆਂ, ਕੈਮੀਕਲ ਡਾਈਆਂ।
ਕੈਮੀਕਲਸ ਹੁੰਦੇ ਆ। ਇੱਥੇ ਕੈਮੀਕਲਸ ਪਾਉਂਦੇ ਆ ਸਬਜ਼ੀ ਤੇ?
ਨਾ। ਨਹੀਂ।
ਬਿਲਕੁਲ ਨਹੀਂ।
ਨਹੀਂ ਨਹੀਂ ਨਹੀਂ।
ਫਰੂਟ ਤੇ?
ਨੋ।
ਸਾਡੇ ਤਾਂ ਉੱਥੇ ਟੀਕਾ ਲਾ ਕੇ ਫਰੂਟ ਤਿਆਰ ਕਰਦੇ, ਇੱਥੇ ਕਰਦੇ ਆ?
ਨਹੀਂ, ਜਿੱਥੇ ਤਾਂ ਮੈਨੂੰ ਪਤਾ ਨਹੀਂ, ਸ਼ਾਇਦ ਕਰਦੇ ਵੀ ਹੋਗੇ, ਪਰ ਜਿਹੜੇ ਬਾਹਰੋਂ ਮੁਲਕਾਂ ਤੋਂ ਆਉਂਦੇ, ਪਰ ਸਾਡੀ ਆਮ ਸਬਜ਼ੀਆਂ ਤਾਂ ਇੱਥੇ ਆਪ ਹੀ ਹੁੰਦੀਆਂ ਸਾਰੀਆਂ ਇੰਗਲੈਂਡ ਦੀਆਂ, ਬਾਹਰੋਂ ਨਹੀਂ।
ਨਹੀਂ ਕਰਦੇ। ਆਪ ਤਿਆਰ ਹੁੰਦੇ ਆ। ਪਰ ਜੇ ਬਾਹਰੋਂ ਆਉਂਦੀ ਆ ਵੀ ਤੁਹਾਨੂੰ ਚੰਗੀ ਤਰ੍ਹਾਂ ਚੈੱਕ ਤਾਂ ਕਰਦੇ ਹੋਣੇ ਆ।
ਯੈਸ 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 ਯੈਸ। ਹੁਣ
ਇਹ ਇਹ ਹੁਣ ਸਬਜ਼ੀ ਮ- ਇਹ ਅੱਛਾ ਹੋਲਸੇਲ ਮਾਰਕੀਟ ਹੈ, ਦੁਕਾਨਦਾਰ ਇੱਥੇ ਆਉਂਦੇ ਆ।
ਹੋਲਸੇਲ ਮਾਰਕੀਟ। ਹਾਂਜੀ, ਦੁਕਾਨਦਾਰ ਸਵੇਰ ਨੂੰ ਇੱਥੇ ਚਾਰ ਵਜੇ ਖੁੱਲ ਜਾਂਦੀ, ਦਸ ਵਜੇ ਤੱਕ।
ਠੀਕ ਹੈ। ਸਬਜ਼ੀ ਮੰਡੀ ਤੁਹਾਨੂੰ ਦਿਖਾ ਰਹੇ ਆ ਤੇ ਬਿਲਕੁਲ ਨਾਲ ਦੀ ਨਾਲ ਆ ਇੱਧਰ ਪਾਰਕ ਹੈ। ਕਿੰਨੀ ਸਾਫ਼ ਸੁਥਰੀ ਪਾਰਕ ਹੈ। ਇਹ ਕਿੰਨੇ ਮੀਲ ਦੀ ਆ?
ਆ ਘੱਟੋ ਘੱਟ ਆ ਰੋਡ ਸੜਕ ਦੋ ਮੀਲ ਆ, ਉੱਥੋਂ ਲੱਗ ਕੇ ਉਹ ਗਾਹਾਂ ਜਾਂਦੀ ਆ, ਬਸ ਜਾਈ ਜਾਂਦਾ, ਰੋਡ ਮੁੱਕਦਾ ਹੀ ਨਹੀਂ।
ਹੂੰ
ਇਹ ਸਾਰੀ ਪਾਰਕ ਆ।
ਨਹੀਂ, ਦੋ ਮੀਲ ਨੂੰ ਪੰਜਾਬ ਆਪਾਂ ਕਿਲੋਮੀਟਰ ਸਮਝੀਏ, ਤਿੰਨ ਚਾਰ ਕਿਲੋਮੀਟਰ ਹੈਗਾ।
ਈਜੀ ਤਿੰਨ ਚਾਰ ਕਿਲੋਮੀਟਰ ਦੀ ਪਾਰਕ ਆ ਇਹ ਗੱਲੀ ਬਸ।
ਹੂੰ ਆ ਜਿਹੜੀ ਤੁਸੀਂ ਸਾਡੇ ਪਿੱਛੇ ਦੇਖ ਪਾ ਰਹੇ ਹੋ, ਇਹ ਸਬਜ਼ੀ ਮੰਡੀ ਦੇ ਸਾਹਮਣੇ ਪਾਰਕ ਹੈ ਜੀ, ਤਕਰੀਬਨ ਚਾਰ ਕਿਲੋਮੀਟਰ ਦੀ ਲੰਬੀ, ਔਰ ਪੂਰੀ ਗ੍ਰੀਨਰੀ ਹੈ, ਪੂਰਾ ਸਾਫ ਸਫਾਈ ਹੈ। ਕੀੜੇ ਮਕੌੜੇ ਵੀ ਇੱਥੇ, ਮਤਲਬ ਇਦਾਂ ਨਹੀਂ ਕਿ ਕੋਈ ਤੁਸੀਂ ਤੁਰਦੇ ਫਿਰਦੇ ਆ ਤਾਂ ਘਾਹ 'ਚ ਕੋਈ ਕੀੜਾ ਨਿਕਲ ਕੇ ਤੁਹਾਡੇ ਲੜ ਗਿਆ।
ਹਾਂ, ਕੁੱਤੇ ਵੀ ਜਿਹੜੇ ਬਾਹਰ ਬੂਰ ਬਹਿੰਦੇ ਆ, ਸਾ ਤੁਹਾਨੂੰ ਆਪ ਸਮਾਨ ਚੁੱਕਣਾ ਪੈਣਾ। ਕੁੱਤਿਆਂ ਦੀ ਫੂਹ ਫਾ ਚੁੱਕ, ਢੋਲ ਪਾਏ ਹੋਏ ਆ, ਢੋਲ 'ਚ ਸਿੱਟੋ ਵੀ।
ਆ ਜੇ ਤੁਸੀਂ ਕੁੱਤਾ ਲੈ ਕੇ ਆਨੇ ਆ, ਮਤਲਬ ਇਹਨਾਂ ਦੇ ਕਹਿਣ ਦਾ ਮਤਲਬ ਇਹ ਤੁਸੀਂ ਘਰੋਂ ਆਪਣੇ ਆਪਣਾ ਡੌਗ ਲੈ ਕੇ ਆ ਰਹੇ ਆ, ਤੁਹਾਡਾ ਕੋਈ ਡੌਗ ਤੁਸੀਂ ਰੱਖਿਆ ਆ, ਉਹ ਗੰਦ ਪਾਉਂਦਾ ਤਾਂ ਵੀ ਚੱਕ ਕੇ ਤੁਹਾਨੂੰ ਡਸਟਬਿਨ 'ਚ ਪਾਉਣਾ ਪੈਣਾ।
ਹਾਂਜੀ ਹਾਂਜੀ ਹਾਂਜੀ।
ਡਸਟਬਿਨ 'ਚ ਪਾਉਂਦੇ ਕਿਤੇ?
ਨਹੀਂ, ਡਸਟਬਿਨ ਕੁੱਤੇ ਲਈ ਬਣਾਇਆ, ਡਸਟਬਿਨ ਬੱਕਰੇ।
ਅੱਛਾ, ਕੁੱਤਿਆਂ ਲਈ ਵੱਖਰੇ ਡਸਟਬਿਨ ਬਣਾਏ ਹੋਏ ਆ ਵੀ ਉਹ 'ਚ ਤੁਸੀਂ ਉਹਨਾਂ ਦੇ ਜਿਹੜਾ ਵੇਸਟ ਹੈ ਉਹ ਸਿੱਟ ਸਕਦੇ ਆ।
ਹਾਂਜੀ ਹਾਂਜੀ। ਇਹ ਤਾਂ ਹਜ਼ਾਰ ਪਾਉਂਡ ਫਾਈਨ ਹੈ, ਤਾਂ ਦੇਖ ਲਓ, ਲੱਖ ਇੱਕ ਲੱਖ ਬਣ ਜਾਂਦਾ।
ਅੱਛਾ, ਮਤਲਬ ਮੈਂ ਸ਼ੁੱਧ ਪੰਜਾਬੀ ਸਮਝਾ ਦੇਵਾਂ, ਜੇ ਤੁਹਾਡਾ ਕੁੱਤਾ ਪਾਰਕ 'ਚ ਕਰ ਗਿਆ ਤਾਂ ਕਿੰਨਾ ਫਾਈਨ?
ਲੱਖ ਰੁਪਈਆ ਵਾ
ਤਾਂ ਲੱਖ ਰੁਪਏ ਦੀ ਟੱਟੀ ਪੈਂਦੀ ਕੁੱਤੇ ਦੀ ਇੱਥੇ।
ਦੋ ਦੋ ਸਾਈਡ ਤੇ ਫੇਰ ਹੋਰ ਘਾਟਾ ਪੈ ਜਾਂਦਾ।
ਨਹੀਂ ਵੇ, ਮਤਲਬ ਇੱਕ ਕਤਲ ਦੀ ਸਜ਼ਾ ਵੀ ਹੁੰਦੀ ਆ, ਦੋ ਦੀ ਵੀ ਹੁੰਦੀ ਆ ਕਿ ਅਲੱਗ-ਅਲੱਗ ਆ?
ਆ ਹੁਣ ਕੀ ਪਤਾ, ਉਹਨੂੰ ਕਹਿੰਦਾ ਭਲੇ ਮਾਨ ਤਾਂ ਕਿਤੇ ਟੰਗ ਨਾ ਚੁੱਕੀ ਚੱਲ ਤੂੰ, ਗਾਹਾਂ ਆ ਕੇ ਟੰਗ ਭੇਜ ਕੇ ਕੰਮ।
ਨਹੀਂ ਨਹੀਂ, ਮੰਨ ਲਓ ਜੇ ਤੁਸੀਂ ਕਹਿੰਦੇ ਇੱਕ ਵਾਰੀ ਕੀਤੀ ਹੈ, ਦੋ ਵਾਰੀ ਕਰਦਾ ਦੋ ਵਾਰੀ ਫਾਈਨ।
ਯੈਸ,
ਫੱਕ ਮੈਨ।
ਟੀਕਾ ਲੱਗਣਾ ਫੇਰ।
ਠੀਕ ਆ। ਸੈਂਡਵੈਲ ਸੈਂਡ ਵੈਲੀ ਮੈਂ ਪਹਿਲਾਂ ਦਿਖਾਤੀ ਸੀ ਇਕੱਲੇ ਨੇ।
ਹਾਂ
ਇਹ ਈਸਟ ਪਾਰਕ ਹੈ, ਸ਼ਹਿਰ ਦੇ ਵਿੱਚੋਂ ਵਿੱਚ ਹੈ। ਅੱਛਾ, ਇਹਦੇ ਬਾਰੇ ਮੈਨੂੰ ਪੀਟਰ ਭਾਈ ਜਾਣਕਾਰੀ ਦਿਓ, ਮੈਂ ਦਿਖਾਉਣ ਲੱਗਾ ਭੈਣਾਂ ਭਰਾਵਾਂ ਨੂੰ। ਆ ਜਿਵੇਂ ਅੰਦਰ ਗਾਰਡਨ ਆ, ਆ ਪਹਾੜ ਜੇ ਬਣੇ ਹੋਏ ਆ, ਇਧਰਲੇ ਪਾਸੇ ਵੀ ਆ, ਜਿਵੇਂ ਢਲਾਨ ਆ, ਇਹ ਆਪ ਕ੍ਰੀਏਟ ਕੀਤੀ ਹੈ ਕਿ ਨੈਚੁਰਲੀ ਇਦਾਂ ਕੁਦਰਤੀ ਇਦਾਂ ਆ?
ਹਾਂ ਹਾਂ। ਕੋਈ ਹੋਣਾ ਸੀਗਾ, ਪਰ ਜਿੱਦਾਂ ਪਹਿਲਾਂ ਜੋ ਮਰਜ਼ੀ ਹੋ ਜਾਵੇ, ਸਾਨੂੰ ਪਾਰਕਾਂ ਦਾ ਜਗ੍ਹਾ ਰੱਖਣੀ ਪੈਣੀ ਹੁੰਦੀ ਆ।
ਹੂੰ
ਜਿੱਦਾਂ ਈਸਟ ਪਾਰਕ ਆ, ਦੂਜੇ ਪਾਸੇ ਟਾਊਨ ਦੇ ਸਾਡੀ ਇਹ ਤੋਂ ਵੀ ਦ- ਦੁੱਗਣੀ ਵੱਡੀ ਆ, ਉਹ ਵੈਸਟ ਪਾਰਕ ਆ।
ਹੂੰ ਜਿੱਦਾਂ ਨਹੀਂ, ਮੈਂ ਕਹਿਣਾ ਚਾਹੁੰਦਾ ਕਿ ਜਿੱਦਾਂ ਹੁਣ ਆਹ ਦੇਖੋ ਪਾਰਕ ਦੇ ਅੰਦਰ ਹੀ ਆ ਦਰਖਤ ਲੱਗੇ ਆ, ਠੀਕ ਹੈ, ਇਧਰਲੇ ਪਾਸੇ ਵੀ ਆ ਛੋਟੀਆਂ ਛੋਟੀਆਂ ਪਹਾੜੀਆਂ ਬਣੀਆਂ ਆ।
ਹਾਂ।
ਇਹ ਪਹਿਲਾਂ ਹੀ ਬਣੀਆਂ ਸੀ ਕੁਦਰਤੀ, ਆ ਜ਼ਮੀਨ ਹੇਠਾਂ ਕੀਤੀ ਆ, ਇੱਥੋਂ ਮਿੱਟੀ ਚੱਕ ਕੇ ਮਾਈਨਿੰਗ ਕੀਤੀ ਆ ਕਿ ਆਪ ਬਣਾਈ ਆ?
ਨਾ, ਪਹਿਲਾਂ ਹੀ ਏਦਾਂ ਹੀ ਸੀਗੀ, ਪਹਿਲਾਂ ਤੋਂ ਹੀ ਏਦਾਂ ਹੀ ਆ ਸਾਰਾ ਇਹ।
ਪਹਿਲਾਂ ਤੋਂ ਇਹਦਾ, ਪਰ ਇਹਨਾਂ ਮੇਨਟੇਨ ਕੀਤਾ, ਮਾਈਨਿੰਗ ਨਹੀਂ ਕੀਤੀ।
ਹਾਂਜੀ ਹਾਂਜੀ, ਨੋ ਮਾਈਨਿੰਗ।
ਇਹ ਨਹੀਂ ਕਿ ਚੱਕ ਕੇ ਬਰਾਬਰ ਕਰ ਦੋ
ਨਹੀਂ ਨਹੀਂ ਨਹੀਂ, ਏਦਾਂ ਨਹੀਂ। ਹੁਣ ਤਾਂ ਇੱਥੇ, ਆਹੋ, ਹੁਣ ਤਾਂ ਇੱਥੇ ਟਰਾਲੀ ਇੱਥੇ ਇੱਥੇ ਇਹ ਇੰਡੀਆ ਵਾਲਾ ਹਿਸਾਬ ਕਰੋ, ਸਾਰਾ ਲੈਵਲ ਕਰਕੇ ਸਾਰਾ ਮਿੱਟੀ ਚੁੱਕ ਕੇ ਲੈ ਜਾਓ।
ਤੇ ਤੇ ਦਰਖਤ ਲਾਉਣੇ ਪੈਂਦੇ ਆ। ਹੂੰ
ਇੱਥੇ ਸਾਰਾ ਕੁਝ ਨਾਈਸ ਬਣਾਇਆ ਸਟਾਈਲ ਦੇ ਨਾਲ।
ਤੇ ਬੱਚਿਆਂ ਲਈ ਵੀ ਝੂਲੇ ਐਨ ਟੌਪ ਨੌਚ ਝੂਲੇ, ਉਹ ਫ੍ਰੀ ਆ।
ਹਾਂ ਹਾਂ, ਸਾਲ 'ਚ ਇੱਥੇ ਦੋ ਵਾਰੀ ਆਉਂਦੇ ਹੁੰਦੇ ਆ, ਜਿੱਦਾਂ ਸਰਕਸ ਆਉਂਦੀ ਹੁੰਦੀ ਹੈ ਦੋ ਵਾਰੀ ਸਾਲ 'ਚ।
ਹੂੰ ਹੂੰ ਸਮਝੇ ਜੋ ਪੀਟਰ ਭਾਈ ਨੇ ਦੱਸਿਆ ਕਿ ਇੱਥੇ ਜਿੰਨੀਆਂ ਵੀ ਇਹਨਾਂ ਦੇ ਜਿੱਦਾਂ ਨਹੀਂ ਜਿੱਦਾਂ ਲੋਕੈਲਿਟੀ ਆ, ਇਹਦੇ ਵਿੱਚ ਇਹ ਮਤਲਬ ਰੂਲ ਆ ਕਿ ਇੰਨੀ ਜਗ੍ਹਾ 'ਚ ਤੁਹਾਨੂੰ ਗਾਰਡਨ ਰੱਖਣਾ ਪੈਣਾ।
ਆਹ ਤੇ ਖੇਲਦੇ ਟੈਨਿਸ ਬੰਦੇ, ਸਾਰਾ ਫ੍ਰੀ ਆ ਹੁਣ। ਹਾਂ, ਰੱਖਣੀ ਪੈਣੀ ਹੁੰਦੀ ਆ।
ਹੂੰ ਆਹ ਦੇਖੋ ਇੱਥੇ ਟੈਨਿਸ ਕੋਰਟ ਆ।
ਇਹਨਾਂ ਨੂੰ ਹੁਣ ਕੇਅਰ ਟੇਕਰ ਰੱਖੇ ਹੁੰਦੇ ਆ ਆਪਾਂ ਪਾਰਕ ਦੇ ਕਹਿੰਦੇ, ਉਹਨਾਂ ਦਾ ਇੱਥੇ ਛੋਟਾ ਜਿਹਾ ਘਰ ਹੋਣਾ, ਉਹਨਾਂ ਦੀ ਜ਼ਿੰਮੇਵਾਰੀ ਆ ਸਾਰਾ, ਇੱਕ ਬੰਦੇ ਨੇ ਸੰਭਾਲਣੀ ਸਾਰੀ ਆ।
ਹੂੰ ਹੂੰ ਤੇ ਤੇ ਹਾਂ, ਉਹ ਤਾਂ ਚਲੋ ਆਪਣੇ ਉੱਥੇ ਵੀ ਹੁੰਦੇ ਆ, ਪਰ ਸਾਂਭਦਾ ਕੋਈ ਨਹੀਂ ਆ, ਉਹ ਉਹ ਵੈਸੇ ਕਾਗਜ਼ਾਂ 'ਚ ਹੀ ਹੁੰਦੇ ਆ।
ਆਹੋ, ਉਹਨਾਂ ਕੂੜਾ ਕਾੜਾ ਪੱਤੇ ਪ- ਹੁਣ ਥੋੜੇ ਕੁ ਦਿਨਾਂ ਦਾ ਅੱਜ ਤਾਂ ਪੱਤੇ ਡਿੱਗਦੇ ਆ, ਇਹਨਾਂ ਨੇ ਸਾਰੇ ਆ ਪੱਤੇ ਚੱਕਦੇ ਨੇ ਮਸ਼ੀਨਾਂ ਨਾਲ।
ਜਿੱਦਾਂ ਉਹਨਾਂ ਟੈਨਿਸ ਕੋਰਟ ਆ, ਇਹਦਾ ਕੁਝ ਚਾਰਜੇਸ ਦੇਣੇ ਪੈਂਦੇ ਖੇਲਣ ਲਈ?
ਫ੍ਰੀ ਸਾਰਾ ਕੁਛ।
ਇੱਕ ਮਿੰਟ ਇੱਕ ਮਿੰਟ, ਆਹ ਟੈਨਿਸ ਕੋਰਟ
ਹਾਂ, ਉਹ ਪਿਛਲੇ ਪਾਸੇ ਬਾਸਕਟਬਾਲ ਕੋਰਟ ਫ੍ਰੀ ਖੇਡ ਸਕਦੇ, ਕੋਈ ਪੈਸਾ ਨਹੀਂ।
ਆਣਾ ਤਾਂ ਫ੍ਰੀ ਖੇਲ ਸਕਦੇ ਆ, ਐਕਸਟਰਾ ਚਾਰਜੇਸ ਕੋਈ ਨਹੀਂ। ਤੇ ਮੈਨੂੰ ਨਾ ਪੀਟਰ ਭਾਜੀ ਵੱਲੋਂ ਹੈਰਾਨੀ ਹੁੰਦੀ, ਅਫਸੋਸ ਵੀ ਹੁੰਦਾ। ਤੁਸੀਂ ਮੇਰੀਆਂ ਵੀਡੀਓ ਦੇਖਦੇ ਆ, ਮੈਂ I T I ਗਿਆ, ਉੱਥੇ ਜਿਹੜੇ ਮੁੰਡੇ ਟੌਪ ਦੇ ਐਥਲੀਟ ਆ, ਗੋਲਡ ਮੈਡਲ ਜਿੱਤ ਚੁੱਕੇ ਆ, ਉਹ ਵਿਚਾਰੇ ਸੱਪਾਂ 'ਚ ਭੱਜਦੇ ਆ, ਸੱਪ ਡੰਗ ਵੀ ਮਾਰਦੇ ਆ।
ਹੂੰ ਨਾ
ਤੇ ਇੱਥੇ ਦੇਖ ਲਓ ਫ੍ਰੀ 'ਚ ਕੀ ਕੀ ਫੈਸਿਲਿਟੀਆਂ ਲੱਗ ਆ, ਫ੍ਰੀ ਫੈਸਿਲਿਟੀ ਹੈ ਜੀ ਸਾਰੀ।
ਗਾਹਾਂ ਉੱਥੇ ਫੁੱਟਬਾਲ ਗਰਾਊਂਡ ਆ, ਕ੍ਰਿਕਟ ਗਰਾਊਂਡ ਆ ਪਿੱਛੇ ਆ, ਉਹ ਵੀ ਸਾਰਾ ਫ੍ਰੀ ਚ।
ਹੂੰ ਇਹ ਕਹਿੰਦੇ ਤੋਂ ਮੋਹਰੇ ਮੈਂ ਮੈਂ ਤਾਂ ਦੇਖਿਆ, ਤੁਸੀਂ ਵੀਡੀਓ 'ਚ ਤੁਹਾਨੂੰ ਨਹੀਂ ਦਿਖਾ ਪਾਵਾਂਗੇ ਕਿਉਂਕਿ ਆਪਾਂ ਪਿੱਛੋਂ ਘੁੰਮ ਕੇ ਆ ਗਏ ਆ। ਅੱਗੇ ਫੁੱਟਬਾਲ ਗਰਾਊਂਡ ਹੈ, ਬਾਸਕਟਬਾਲ ਕੋਰਟ ਹੈ, ਬਹੁਤ ਸਾਰੀਆਂ ਚੀਜ਼ਾਂ ਔਰ ਫ੍ਰੀ 'ਚ। ਤੇ ਜਿਹੜਾ ਆ ਖੇਡ ਦਾ ਸਮਾਨ ਆ, ਇਹ ਆਪਣਾ ਘਰੋਂ ਲਿਆਉਣਾ ਪੈਂਦਾ, ਇਹ ਆਪਣਾ ਲਿਆਉਣਾ ਪੈਂਦਾ, ਇੱਥੋਂ ਤਾਂ ਨਹੀਂ ਮੁਹੱਈਆ ਕਰਾਉਂਦੇ।
ਹੂੰ ਆਪਣੇ ਘਰ ਲਿਆਓ। ਹਾਂ, ਰੈਂਟ ਵੀ ਕਰ ਸਕਦੇ ਆ। ਉੱਥੇ ਉਹ ਕਮਰੇ ਜਿਹੇ ਬਣੇ, ਉੱਥੇ ਤੁਸੀਂ ਕੱਪੜੇ ਜਾ ਕੇ
ਆਹ ਲਓ ਜੀ, ਆਹ ਇੱਥੋਂ ਤੁਸੀਂ ਰੈਂਟ ਜੀ ਜੀ ਇੱਥੋਂ ਤੁਸੀਂ ਸਮਾਨ ਖੇਡ ਦਾ ਰੈਂਟ ਵੀ ਤੇ ਵੀ ਲੈ ਸਕਦੇ ਆ, ਤੇ ਨਾਲ ਦੀ ਨਾਲ ਜਿਹਨੇ ਸ਼ਾਵਰ ਲੈਣਾ ਸ਼ਾਵਰ ਲੈ ਸਕਦਾ, ਵਾਸ਼ਰੂਮ ਵੀ ਬਣੇ ਆ।
ਉਹ ਸ਼ੈੱਡਾਂ ਬਣੀਆਂ ਪਿੱਛੇ ਜਿਹੀਆਂ ਆਪਣਾ ਆ ਕਿੱਟ ਕੁੱਟ ਚੇਂਜ ਕਰਨ ਨੂੰ ਉਹਨਾਂ ਦੇ ਬੱਕ ਬੱਕਰੇ ਆ।
ਓਹੋ, ਕੁੜੀਆਂ ਮੁੰਡਿਆਂ ਲਈ ਸਾਰੇ ਵੱਖਰੇ। ਤੇ ਸਾਡੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ I T I ground 'ਚ ਆਉਂਦੀਆਂ, ਉਹਨਾਂ ਲਈ ਵਾਸ਼ਰੂਮ ਜਾਣ ਲਈ ਵੀ ਕੋਈ ਫੈਸਿਲਿਟੀ ਨਹੀਂ, ਪਾਣੀ ਪੀਣ ਤੱਕ ਦੀ ਕੋਈ ਫੈਸਿਲਿਟੀ ਨਹੀਂ। ਫਿਰ ਅਸੀਂ ਕਹਿੰਦੇ ਆ ਕਿ ਸਾਡਾ ਗੋਲਡ ਮੈਡਲ ਕਿਉਂ ਨਹੀਂ ਆਉਂਦਾ, ਓਲੰਪਿਕਸ 'ਚ ਗੋਲਡ ਮੈਡਲ ਕਿਉਂ ਨਹੀਂ ਆਉਂਦਾ। ਦੇਖੋ ਅਸੀਂ ਕਿੰਨੇ ਪਿੱਛੇ ਆ, ਦੇਖੋ ਦੇਖੋ ਅਸੀਂ ਸਾਡੇ ਹਾਲਾਤ ਕੀ ਆ। ਇਸੇ ਕਰਕੇ ਨਾ ਕੰਟਰੀਆਂ 'ਚ ਜਿਹੜੇ ਪਲੇਅਰ ਆ ਉਹ ਵਧੀਆ ਪਰਫਾਰਮੈਂਸ ਦੇ ਪਾਉਂਦੇ, ਕਿਉਂਕਿ ਪ੍ਰੈਕਟਿਸ ਕਰਨ ਲਈ ਉਹਨਾਂ ਕੋਲ ਜਗ੍ਹਾ ਹੈ, ਉਹਨਾਂ ਕੋਲ ਗਰਾਊਂਡ ਹੈ, ਔਰ ਵਧੀਆ ਖਾਣਾ ਖਾਂਦੇ ਆ, ਜਿਹਨਾਂ ਜਿਹਦੇ ਨਾਲ ਉਹਨਾਂ ਦਾ ਸਟੈਮਿਨਾ ਵੀ ਬਣਦਾ, ਜਾਨ ਵੀ ਆਉਂਦੀ ਹੈ। ਤੇ ਸਾਨੂੰ ਮਿਲਦਾ ਕੀ ਹੈ? ਸਿਰਫ ਧੱਕੇ ਜਾਂ ਸੱਪਾਂ ਦੇ ਡੰਗ।
ਆਹੋ,
ਕਰੀਏ ਮਾੜੇ ਤਾਂ ਇਹ ਲੀਡਰ ਐ ਬੈਠੇ ਆ।
ਆਹ ਨਾਗੀ ਨਾਗ।
ਤੇ ਉਹ ਜਿਹੜੀ ਗਾਰਡਨ ਤੁਹਾਨੂੰ ਦਿਖਾ ਰਹੇ ਆ, ਕੋਈ ਸਪੈਸ਼ਲ ਗਾਰਡਨ ਨਹੀਂ ਆ, ਇਹ ਇਹਨਾਂ ਦੀ ਲੋਕੈਲਿਟੀ ਦੇ ਵਿੱਚ ਬਣੀ ਹੋਈ ਹੈ ਵੁਲਵਰਹੈਂਪਟਨ ਦੇ ਅੰਦਰ। ਇਹ ਨਹੀਂ ਆ ਕਿ ਇਹਨੂੰ ਸਪੈਸ਼ਲ ਤਿਆਰ ਕੀਤਾ, ਆਮ ਲੋਕਾਂ ਦੀ ਸੇਵਾ ਲਈ ਇਹ ਜਿਹੜੀ ਆ ਉਪਲਬਧ ਕਰਵਾਈ ਗਈ ਹੈ। ਆਹ ਪਿੱਛੇ ਦੇਖੋ ਕਿ ਦਰਖਤ ਖੋਖਲਾ ਹੋ ਗਿਆ ਸੀ ਔਰ ਇਹਨੂੰ ਇੱਥੇ ਇਸ ਤਰੀਕੇ ਵਰਤਿਆ ਗਿਆ ਕਿ ਲੋਕੀ ਬਹਿ ਕੇ ਖਾ ਪੀ ਸਕਣ ਜਾਂ ਇਹਦੇ ਵਰਤੋਂ 'ਚ ਲਿਆ ਸਕਣ। ਇਹ ਨਹੀਂ ਕਿ ਇੱਥੇ ਦਰਖਤ ਕੱਟਿਆ, ਜਿਵੇਂ ਆਪਣੇ ਸਰਕਾਰੀ ਸਕੂਲਾਂ 'ਚ ਦਰਖਤ ਕੱਟ ਲੈਂਦੇ ਆ, ਰਾਤੋਂ ਰਾਤ ਗਾਇਬ ਕਰਕੇ ਉਹਨੂੰ ਵੇਚ ਲੈਂਦੇ ਆ, ਕਾਗਜ਼ਾਂ 'ਚ ਦਿਖਾ ਦਿੰਦੇ ਕਿ ਜੀ ਡਿੱਗ ਗਿਆ, ਸਾਡਾ ਖਰਚਾ ਬਹੁਤ ਹੋਇਆ ਉਹਨੂੰ ਚੱਕ ਕੇ ਇੱਕ ਥਾਂ ਤੇ ਲੈ ਕੇ ਜਾਣ ਨੂੰ, ਲੇਕਿਨ ਉਹ ਸਾਰਾ ਪੈਸਾ ਜੇਬ 'ਚ ਜਾਂਦਾ। ਇਹਦੇ ਨਾਲ ਦੀ ਨਾਲ ਆਹ ਪੀਟਰ ਭਾਈ ਨੇ ਦਿਖਾਇਆ ਮੈਨੂੰ
ਇਹ ਰੋਲਰ ਸਕੇਟਿੰਗ ਲਈ।
ਆਮ ਘਰਾਂ ਦੇ ਬੱਚਿਆਂ ਲਈ।
ਹਾਂ, ਬੱਚੇ ਸਿਆਣੇ ਜਿਹੜਾ ਮਰਜ਼ੀ ਆਵੇ, ਫ੍ਰੀ ਆ।
ਕੋਈ ਕੋਈ ਫ੍ਰੀ ਆ।
ਆਹੋ, ਪੈਰਾਂ ਤੇ ਜਿਹੜੇ ਉਹ ਲਾਉਂਦੇ ਆ ਸਕੇਟਿੰਗ, ਘੁੰਮੀ ਜਾਵੋ।
ਹਾਂ, skating skating ਹੂੰ ਆਮ ਪੰਜਾਬ 'ਚ ਇਹ ਹਰ ਬੰਦੇ ਨੂੰ ਫੈਸਿਲਿਟੀ ਨਹੀਂ ਮਿਲਦੀ ਸਕੇਟਿੰਗ ਵਾਲੀ। ਇੱਥੇ ਇੱਕ ਇੱਕ ਸੁਸਾਇਟੀ ਦੇ ਕੋਲ ਉਹਨਾਂ ਨੂੰ ਇਹ ਫੈਸਿਲਿਟੀ ਦਿੱਤੀ ਆ ਆਮ ਬੱਚਿਆਂ ਨੂੰ ਕਿ ਤੁਸੀਂ ਖੇਡ 'ਚ ਅੱਗੇ ਜਾਣਾ।
ਯੈਸ।
ਤਾਂ ਹੀ ਇੱਥੇ ਜਿਹੜੇ ਬੱਚੇ ਆ ਉਹ ਜਾਗਰਤ ਨੇ ਆਪਣੇ ਹੱਕਾਂ ਪ੍ਰਤੀ ਵੀ ਤੇ ਖੇਡਾਂ ਪ੍ਰਤੀ ਵੀ। ਸਾਡੇ ਜਦ ਕੋਈ ਫੈਸਿਲਿਟੀ ਨਹੀਂ ਤਾਂ ਬੱਚਿਆਂ ਨੇ ਆਪ ਹੀ ਨਸ਼ਿਆਂ ਵੱਲ ਨੂੰ ਜਾਣਾ।
ਉਹੀ ਹੁਣ ਅੱਜ ਦਾ ਸੜਕਾਂ ਬਣੀਆਂ, ਗ- ਭਾਵੇਂ ਇੱਥੇ ਇੰਡੀਆ ਦੀਆਂ ਘਮਾਉਣੇ ਟਰੈਕਟਰ ਕੋ, ਇੱਥੇ ਗੱਡੀ ਨਹੀਂ ਅੰਦਰ ਜਾ ਸਕਦੀ ਕੋਈ ਕੋਈ।
ਹੂੰ ਹੂੰ ਇਹਨਾਂ ਦੀ ਗੱਲ ਸਮਝੀਏ ਕਿ ਸੜਕ ਪ੍ਰੋਪਰ ਬਣੀ ਆ ਲੇਕਿਨ ਗੱਡੀ ਅਲਾਊਡ ਨਹੀਂ ਆ।
ਆ
ਸਾਡੇ ਤਾਂ ਉੱਥੇ ਮੇਲਿਆਂ 'ਚ ਜਿਹੜੇ ਟਰੈਕ ਆ ਉਹ ਸਾਰੇ ਪੱਟ ਦਿੰਦੇ ਆ।
ਆ ਸਾਈਕਲ ਸ਼ੁਕਲ ਵਾਲੇ ਆ ਬਸ।
ਸਾਈਕਲਾਂ ਲਈ ਆ।
ਸਾਈਕਲ ਉਹਦੇ ਕਾਟੋ।
ਮਤਲਬ ਜਿਹੜੀ ਇਹ ਸੜਕ ਬਣੀ ਹੈ ਇਹਨੂੰ ਇਹ ਦੇਖ ਕੇ ਨਾ ਕਿ ਸੜਕ 'ਚ ਟੋਏ ਆ ਜੀ ਜਾਂ ਤਰੇੜਾਂ ਹੀ ਆ, ਇਹ ਗੱਡੀਆਂ ਵਾਸਤੇ ਨਹੀਂ ਹੈ, ਸਿਰਫ ਸਾਈਕਲਾਂ ਵਾਸਤੇ ਆ।
ਯੈਸ।
ਔਰ ਪਾਰਕ ਦੇ ਅੰਦਰ ਆ ਲੈ ਗਲਹਿਰੀ, ਮੈਂ ਤੁਹਾਨੂੰ ਪਰਸੋਂ ਵੀ ਦਿਖਾਈ ਸੀ ਸੈਂਡ ਵੈਲੀ ਤੋਂ। ਚੂਹੇ ਚੂਹਿਆਂ ਨਾਲੋਂ ਵੱਡੀਆਂ ਗਲਹਿਰੀਆਂ ਆ, ਬਿੱਲੀਆਂ ਜਿੱਡੀਆਂ ਹੀ ਆ ਨਾ।
ਹੂੰ।
ਇਹ ਖਾਂਦੀਆਂ ਕੀ ਆ?
ਇਹ ਪੀਨਟ ਹੁੰਦੇ, ਇੱਕ ਹੁਣ ਦੇਖਦੇ ਹੁੰਦੇ ਇਹਨਾਂ ਨੇ ਹੁਣ ਲਕੋਏ ਹੁੰਦੇ ਸਾ ਸਾ ਹੁਣ ਜਦ ਸਿਆਲ ਹੋਵੇ ਅਹ ਤੇ ਕਿੰਨੇ ਹੋਣੇ ਆ, ਇਹਨਾਂ ਨੇ ਲੁਕੋ ਦੇਣੇ ਆ ਸਿਆਲ ਨੂੰ।
ਹੂੰ ਹੂੰ ਹੂੰ
ਇਹਨਾਂ ਨੇ ਉਹੀ ਜਿਹੜੇ ਲੱਭ ਕੇ ਕ- ਲੁਕੋਏ ਨੇ ਹੋਏ ਉਹ ਇੱਕ ਸੌ ਦੋ ਸੌ ਜਿੰਨਾ ਸਿਆਲ ਆਪਾਂ ਉਹਨਾਂ ਨਾਲ ਉਹਦੇ ਨਾਲ ਕੱਢ ਲੈਣਾ।
ਹੂੰ
ਇਹਨਾਂ ਲੁਕੋ ਲੁਕਾਉਂਦਾ ਹੁਣ।
ਓਕੇ।
ਇਹਨੇ ਤਾਂ ਡਿੱਗੀ ਜਾਣੇ ਆ, ਇਹ ਲੁਕਾਉਣੇ ਆ ਉਹਦੇ। ਉਹ ਸਾਨੂੰ ਦੇਖਦਾ ਹੁਣ, ਆਹ ਕੌਣ ਆਇਆ ਬਈ।
ਉਹ ਇੰਡੀਅਨ ਹੈ ਮੈਂ ਬ੍ਰਦਰ, ਇੰਡੀਅਨ।
ਆਹ ਦੇ।
ਹੈਲੋ, ਉਹ ਇੰਡੀਅਨ ਸੁਣ ਕੇ ਭੱਜ ਗਿਆ।
<laughs>
ਉਹ ਪੰਜਾਬੀ ਰੇਲਵੇ ਰੋਡ ਵਾਲੇ ਵੀ, ਰੇਲਵੇ ਰੋਡ ਦੂਰ ਹੈ ਸਾਡੇ ਤੋਂ। ਉਹ ਹੈਲੋ ਹੈਲੋ, ਆ ਜਾ ਇੱਧਰ। ਚੱਲ ਕਹਿੰਦਾ ਇਹਨੇ ਇਹਨੀ ਮੈਨੂੰ ਵੇਚ ਦੇਣਾ।